ਜ਼ਿੰਦਗੀ ਦੇ ਆਖਰੀ ਪੜਾਅ 'ਚ ਆਨਲਾਈਨ ਲੱਭ ਰਿਹਾ ਸੀ ਸਹਾਰਾ। ਕੁੜੀ ਨਾਲ ਕੀਤੀ ਦੋਸਤੀ ਨੁਕਸਾਨ ਕਰਾ ਗਈ ਭਾਰਾ। ਦੂਰ ਕਰਨਾ ਸੀ ਇਕੱਲਾਪਣ, ਪਰ ਹੁਣ ਇਨਸਾਫ ਦੀਆਂ ਲਗਾ ਰਿਹਾ ਗੁਹਾਰਾਂ।
ਆਨਲਾਈਨ ਕਿਸੇ ਤੇ ਵੀ ਭਰੋਸਾ ਕਰ ਲੈਣਾ, ਕਿਸੇ ਦੇ ਨਾਲ ਵੀ ਦੋਸਤੀ ਕਰ ਲੈਣਾ ਕਿੰਨਾ ਮਹਿੰਗਾ ਪੈ ਸਕਦਾ ਹੈ, ਇਸੇ ਗੱਲ ਦੀ ਗਵਾਹੀ ਭਰਦਾ ਇੱਕ ਹੋਰ ਮਾਮਲਾ ਨਿਕਲ ਕੇ ਸਾਹਮਣੇ ਆਇਆ ਹੈ। ਜੀ ਹਾਂ, ਇੱਕ ਬਜ਼ੁਰਗ ਦੇ ਨਾਲ ਠੱਗੀ ਵੱਜੀ ਹੈ, ਉਹ ਵੀ ਹਜ਼ਾਰ, ਦੋ ਹਜ਼ਾਰ, ਦਸ, ਵੀਹ ਹਜ਼ਾਰ ਜਾਂ ਲੱਖ, ਦੋ ਲੱਖ ਨਹੀਂ, ਬਲਕਿ ਅੱਠ ਲੱਖ ਰੁਪਏ ਦੀ। ਪੂਰਾ ਮਾਮਲਾ ਕੀ ਹੈ, ਲਓ ਤੁਸੀਂ ਖੁਦ ਵੇਖ ਲਓ।
ਸਾਵਧਾਨ, ਸਾਵਧਾਨ, ਸਾਵਧਾਨ! ਆਨਲਾਈਨ ਕਿਸੇ ਅਣਜਾਣ ਲੜਕੇ ਲੜਕੀ ਨਾਲ ਗੱਲਬਾਤ ਕਰਨ ਤੋਂ ਪਹਿਲਾਂ ਹੋ ਜਾਓ ਸਾਵਧਾਨ। ਜੇ ਆਨਲਾਈਨ ਮਿੱਠੇ ਮਿੱਠੇ ਮੈਸੇਜ ਵੇਖਣ ਤੇ ਤੁਹਾਡੇ ਵੀ ਦਿਲ 'ਚ ਫੁੱਟਦੇ ਨੇ ਲੱਡੂ, ਤਾਂ ਜ਼ਰਾ ਹੋ ਜਾਇਓ ਸਾਵਧਾਨ, ਕਿਉਂਕਿ ਇਸ ਤਰੀਕੇ ਨਾਲ ਗੱਲ ਕਰਨਾ ਇੱਕ ਬਜ਼ੁਰਗ ਨੂੰ ਕਾਫੀ ਭਾਰੀ ਪੈਂਦਾ ਵਿਖਾਈ ਦਿੱਤਾ। ਅਸੀਂ ਸੁਚੇਤ ਤੁਹਾਨੂੰ ਇਸ ਕਰਕੇ ਕਰ ਰਹੇ ਹਾਂ ਕਿਉਂਕਿ ਭਾਣਾ ਹੀ ਕੁਝ ਅਜਿਹਾ ਵਾਪਰਿਆ। ਆਖਰ ਮਾਮਲਾ ਕੀ ਹੈ, ਕਿਉਂ ਤੁਹਾਨੂੰ ਅਸੀਂ ਸੁਚੇਤ ਕਰ ਰਹੇ ਹਾਂ, ਹੁਣ ਉਹ ਵੀ ਸੁਣ ਲਓ। ਜਾਣਕਾਰੀ ਮੁਤਾਬਕ ਇੱਕ ਚੁਹੱਤਰ ਸਾਲਾ ਇਸ ਬਜ਼ੁਰਗ ਸ਼ਖਸ ਵੱਲੋਂ ਕਿਸੇ ਅਣਜਾਣ ਕੁੜੀ ਯਾਨੀ ਕਿ ਠੱਗ ਕੁੜੀ ਵੱਲੋਂ ਵੀਡੀਓ ਕਾਲ ਕੀਤੀ ਗਈ ਸੀ। ਪਹਿਲਾਂ ਮਿੱਠੀਆਂ ਮਿੱਠੀਆਂ ਪਿਆਰੀਆਂ ਪਿਆਰੀਆਂ ਗੱਲਾਂ ਕਰਕੇ ਬਜ਼ੁਰਗ ਨੂੰ ਆਪਣੇ ਜਾਲ 'ਚ ਫਸਾਇਆ। ਗੱਲ ਮੈਸੇਜਾਂ ਤੋਂ ਫੋਟੋਆਂ ਤੱਕ ਪਹੁੰਚ ਗਈ। ਇੱਥੇ ਹੀ ਬਸ ਨਹੀਂ, ਵੀਡੀਓ ਕਾਲਸ ਵੀ ਹੋਣ ਲੱਗੀਆਂ ਤੇ ਇਸ ਦੌਰਾਨ ਠੱਗ ਲੜਕੀ ਨੇ ਬਜ਼ੁਰਗ ਦੀ ਇੱਕ ਅਸ਼ਲੀਲ ਵੀਡੀਓ ਬਣਾ ਲਈ। ਇਸ ਤੋਂ ਬਾਅਦ ਸ਼ੁਰੂ ਹੋਇਆ ਬਲੈਕਮੇਲਿੰਗ ਦਾ ਸਿਲਸਿਲਾ। ਬਜ਼ੁਰਗ ਨੂੰ ਵੀਡੀਓ ਜਨਤਕ ਕਰਨ ਦੀਆਂ ਧਮਕੀਆਂ ਦਿੱਤੀਆਂ ਗਈਆਂ। ਵੀਡੀਓ ਨੂੰ ਜਨਤਕ ਨਾ ਕਰਨ ਦੇ ਬਦਲੇ ਪੈਸਿਆਂ ਦੀ ਮੰਗ ਕੀਤੀ ਗਈ। ਨਿਤ ਦਿਨੀ ਪੈਸਿਆਂ ਦੀ ਡਿਮਾਂਡ ਹੋਣ ਲੱਗ ਪਈ। ਐਸੇ ਦੇ ਚਲਦਿਆਂ ਹੌਲੀ ਹੌਲੀ ਬਜ਼ੁਰਗ ਤੋਂ ਅੱਠ ਲੱਖ ਤੋਂ ਵੀ ਵੱਧ ਰੁਪਏ ਠੱਗ ਲਏ ਗਏ। ਜੀ ਹਾਂ ਜਨਾਬ, ਸਹੀ ਸੁਣਿਆ ਤੁਸੀਂ, ਲੱਖਾਂ ਦੀ ਠੱਗੀ ਹੋਈ ਹੈ। ਠੱਗੀ ਦਾ ਹੈਰਾਨ ਕਰਦਾ ਮਾਮਲਾ ਸਾਹਮਣੇ ਆਇਆ ਹੈ ਗੜਸ਼ੰਕਰ ਦੇ ਪਿੰਡ ਸੀਵਾ ਤੋਂ। ਜਾਣਕਾਰੀ ਮੁਤਾਬਕ ਪੀੜਤ ਬਜ਼ੁਰਗ ਬਿਜਲੀ ਵਿਭਾਗ ਚੋਂ ਸੇਵਾ ਮੁਕਤ ਹੋ ਚੁੱਕਿਆ ਹੈ। ਪੀੜਤ ਬਜ਼ੁਰਗ ਦਾ ਕਹਿਣਾ ਹੈ ਕਿ ਇਸ ਗਰੋਹ ਦੀ ਆਈ ਇੱਕ ਵੀਡੀਓ ਕਾਲ ਨੇ ਉਸ ਨੂੰ ਕੱਖਾਂ ਵਾਂਗ ਰੁਲਣ ਦੇ ਲਈ ਮਜਬੂਰ ਕਰ ਦਿੱਤਾ ਹੈ। ਇਹਨਾਂ ਤੋਂ ਤੰਗ ਪਰੇਸ਼ਾਨ ਆ ਕੇ ਉਸ ਵੱਲੋਂ ਪੁਲਿਸ ਕੋਲ ਸ਼ਿਕਾਇਤ ਕੀਤੀ ਗਈ ਤਾਂ ਜੋ ਇਸ ਨੂੰ ਇਨਸਾਫ ਮਿਲ ਸਕੇ।
ਤੇਰਾਂ ਅਪ੍ਰੈਲ ਵੀਹ ਸੌ ਤੇਈ ਨੂੰ ਇਹ ਰਾਤ ਨੂੰ ਮੈਨੂੰ ਵੀਡੀਓ ਕਾਲ ਆਉਂਦਾ ਹੈ, ਹੈ ਨਾ, ਔਰ ਇੱਕ ਜਨਾਨੀ ਇਹਦੇ ਪਰ ਬੋਲਦੀ ਹੈ ਕਿ ਮੈਂ ਤੁਹਾਡਾ ਇਹ ਨੰਬਰ ਫੇਸਬੁੱਕ ਤੋਂ ਲਿਆ ਹੈ। ਫਿਰ ਉਹ ਅਸ਼ਲੀਲ ਹੋ ਨੰਗੀ ਹੋ ਕੇ ਉਹਨੇ ਅਸ਼ਲੀਲ ਫੋਟੋ ਖਿੱਚੀ ਮੇਰੇ ਨਾਲ, ਤਾਂ ਉਹ ਮੈਨੂੰ ਬਲੈਕ ਲਿਸਟ ਕਰਨਾ ਸ਼ੁਰੂ ਕਰਤਾ ਉਹਨੇ। ਫਿਰ ਉਹਨੇ ਇੱਕ ਪੈਂਤੀ ਹਜ਼ਾਰ ਪੰਜ ਸੌ ਰੁਪਏ ਦੀ ਮੰਗ ਕੀਤੀ। ਉਹ ਮੈਂ ਗੜ੍ਹਸ਼ੰਕਰ ਜਾ ਕੇ ਆਪਣੇ ਬੈਂਕ ਵਿੱਚੋਂ ਥਰੂ ਚੈੱਕ ਦੇ ਥਰੂ ਜਾ ਕੇ ਉਹਨੂੰ ਪੇਮੈਂਟ ਕੀਤੀ। ਉਸ ਤੋਂ ਬਾਅਦ ਇਹ ਕਹਿੰਦੇ ਬਾਕੀ ਪੇਮੈਂਟ ਕਰੋ। ਫਿਰ ਮੈंने ਜਾ ਕੇ ਚਾਰ ਲੱਖ ਦੀ ਪੇਮੈਂਟ ਇਹਨਾਂ ਨੂੰ ਹੋਰ ਭੇਜਤੀ। ਇਹ ਇਹਨਾਂ ਨੇ ਫਿਰ ਪੰਜ ਲੱਖ ਦੀ ਮੇਰੇ 'ਤੇ ਡਿਮਾਂਡ ਕੀਤੀ। ਮੇਰੇ ਕੋਲ ਪੈਸੇ ਨਹੀਂ ਤੇ ਉਸ ਵੇਲੇ ਢਾਈ ਲੱਖ ਰੁਪਇਆ ਇਹਨਾਂ ਨੂੰ ਪੇਮੈਂਟ ਕਰਤੀ ਮੈंने। ਉਸ ਤੋਂ ਬਾਅਦ ਫਿਰ ਮੈंने ਆ ਕੇ ਫਿਰ ਕਿਸੇ ਬੰਦੇ ਨਾਲ ਮੈਂ ਦੱਸਿਆ ਵੀ ਬਈ ਮੈਂ ਤਾਂ ਅਣਜਾਣ ਹੀ ਨਹੀਂ ਚੀਜ਼ ਕਿਆ ਹੈ। ਉਹ ਕਹਿੰਦੇ ਇਹ ਤਾਂ ਫਰਾਡ ਕੀ ਕੀਤਾ ਤੇਰੇ ਨਾਲ, ਇਹ ਤਾਂ ਗਰੁੱਪ ਬਣਿਆ ਹੋਇਆ ਜਿਹੜਾ ਇੱਦਾਂ ਲੋਕਾਂ ਨੂੰ ਠੱਗਦੇ ਹੈਗੇ। ਤਾਂ ਮੈਨੂੰ ਪਤਾ ਲੱਗਿਆ। ਫਿਰ ਐਸ ਐਸ ਪੀ ਹੁਸ਼ਿਆਰਪੁਰ ਜਾ ਕੇ ਕੰਪਲੇਂਟ ਕੀਤੀ, ਉਹਨਾਂ ਨੇ ਸਾਈਬਰ ਸਾਈਡ ਉਹਨਾਂ ਨੂੰ ਹੈਂਡਓਵਰ ਕਰਤਾ। ਉਸ ਦਾ ਕੇਸ ਹੁਣ ਕੰਪਲੇਂਟ ਨੋਟ ਹੋਈ ਹੈ। ਇਹ ਅੱਠ ਲੱਖ ਪਚਪਨ ਹਜ਼ਾਰ ਦਾ ਫਰੋਡ ਹੋਇਆ।
ਉਧਰ ਇਸ ਮਾਮਲੇ 'ਚ ਪੁਲਿਸ ਦਾ ਕਹਿਣਾ ਹੈ ਕਿ ਜਾਂਚ ਕੀਤੀ ਜਾ ਰਹੀ ਹੈ, ਜਲਦ ਹੀ ਮਾਮਲੇ ਨੂੰ ਸੁਲਝਾ ਲਿਆ ਜਾਵੇਗਾ।
ਸਾਡੇ ਕੋਲ ਮੁਕੱਦਮਾ ਇਕਾਹਠ ਬਟਾ ਚੌਵੀ ਜਿਹੜਾ ਹੈ ਜੀ, ਅੰਡਰ ਸੈਕਸ਼ਨ ਚਾਰ ਸੌ ਵੀਹ ਜਿਹੜਾ ਅਸੀਂ ਦਰਜ ਕੀਤਾ ਜੀ, ਜਿਹੜਾ ਆਫਟਰ ਇਨਕੁਆਰੀ ਹੋਇਆ। ਇਸ ਗੜ੍ਹਸ਼ੰਕਰ ਦੇ ਜਿਹੜੇ ਰਹਿਣ ਵਾਲੇ, ਜਿਨ੍ਹਾਂ ਦੀ ਉਮਰ ਚੁਹੱਤਰ ਸਾਲ ਦੇ ਕਰੀਬ ਹੈ, ਉਹਨਾਂ ਨਾਲ ਇਹ ਫੋਨ ਤੇ ਕੋਈ ਅਸ਼ਲੀਲ ਵੀਡੀਓ ਵਗੈਰਾ ਨੂੰ ਲੈ ਕੇ ਬਲੈਕਮੇਲ ਕਰਕੇ ਆਨਲਾਈਨ ਫਰਾਡ ਹੋਇਆ ਸੀ ਉਹਨਾਂ ਨਾਲ ਅੱਠ ਲੱਖ ਪਚਵੰਜਾ ਹਜ਼ਾਰ ਦਾ। ਤੇ ਇਹਦੇ ਵਿੱਚ ਐਫ I R ਦਰਜ ਕਰਕੇ ਹੁਣ ਅੱਗੇ ਜਿਹੜੀ ਫਰਦਰ ਹੈ ਇਹਦੇ ਵਿੱਚ ਇਨਵੈਸਟੀਗੇਸ਼ਨ ਕਰਕੇ ਤੇ ਜਿਹੜੇ ਅਸਲੀ ਦੋਸ਼ੀ ਨੇ ਉਹਨਾਂ ਤੱਕ ਪਹੁੰਚ ਕਰਾਂਗੇ ਜੀ ਪੂਰਾ।
ਆਨਲਾਈਨ ਠੱਗੀ ਦਾ ਇਹ ਕੋਈ ਪਹਿਲਾ ਮਾਮਲਾ ਨਹੀਂ, ਸਗੋਂ ਇਸ ਤੋਂ ਪਹਿਲਾਂ ਵੀ ਅਜਿਹੇ ਮਾਮਲੇ ਸਾਹਮਣੇ ਆ ਚੁੱਕੇ ਨੇ। ਲਗਾਤਾਰ ਅਜਿਹੇ ਮਾਮਲਿਆਂ 'ਚ ਵਾਧਾ ਵੀ ਹੋ ਰਿਹਾ। ਸੋਸ਼ਲ ਮੀਡੀਆ ਤੇ ਕਿਸੇ ਨਾ ਕਿਸੇ ਢੰਗ ਨਾਲ ਭੋਲੇ ਭਾਲੇ ਲੋਕਾਂ ਨੂੰ ਠੱਗਾਂ ਵੱਲੋਂ ਆਪਣਾ ਸ਼ਿਕਾਰ ਬਣਾਇਆ ਜਾ ਰਿਹਾ ਹੈ। ਸੋ ਅੱਜ ਲੋੜ ਹੈ ਥੋੜੇ ਜਾਗਰੂਕ ਹੋਣ ਦੀ, ਅਜਿਹੇ ਠੱਗਾਂ ਤੋਂ ਸਾਵਧਾਨ ਰਹਿਣ ਦੀ। ਸੋ ਬਚੋ, ਜਿੰਨਾ ਹੋ ਸਕਦਾ ਹੈ ਬਚੋ। PTC News ਦੇ ਲਈ ਗੜ੍ਹਸ਼ੰਕਰ ਤੋਂ ਯੋਗੇਸ਼ ਅਰੋੜਾ ਦੀ ਰਿਪੋਰਟ।